ਹੈ। ਹੁਣ ਇਹਦੇ ਦੋ ਰਸਤੇ ਨੇ। ਜਦ ਤੋਂ ਸੰਸਾਰ ਬਣਿਆ ਉਸ ਵੇਲੇ ਤੋਂ ਹੀ ਵਾਹਿਗੁਰੂ ਦੀ ਖੋਜ ਸ਼ੁਰੂ ਹੈ। ਮੂਸਾ ਜੀ ਨੂੰ ਵਾਹਿਗੁਰੂ ਬਹੁਤ ਵੱਡੀ ਰੋਸ਼ਨੀ ਦੇ ਰੂਪ ਵਿੱਚ ਦੇਖਿਆ। ਕਹਿੰਦੇ ਜਦੋਂ ਪ੍ਰਕਾਸ਼ ਹੋਇਆ ਮੂਸਾ ਜੀ ਮੂਰਛਿਤ ਹੋ ਗਏ। ਉਹਦੇ ਬਾਅਦ 10 ਕਮਾਂਡਮੈਂਟਸ ਪੱਥਰ ਦੇ ਉੱਤੇ ਲਿਖੀਆਂ ਹੋਈਆਂ ਸੀ। ਉਹਨੇ ਕਿਹਾ ਮੇਰਾ ਨਾਮ ਮੈਂ ਹੈ, ਮੈਂ ਹੀ ਹਾਂ। ਉਹਦਾ ਮਤਲਬ ਹੈ ਇੱਥੇ ਹੈ ਹੀ ਨਹੀਂ ਹੋਰ ਕੋਈ, ਮੈਂ ਆਪੇ ਹੀ ਹਾਂ ਸਾਰੇ। ਆਪੇ ਪੱਟੀ ਕਲਮ ਆਪ ਉੱਪਰ ਲੇਖ ਵੀ ਤੂੰ, ਏਕੋ ਕਹੀਆ ਨਾਨਕਾ ਦੂਜਾ ਕਾਹੇ। ਹੁਣ ਇਹਦੀ ਤਲਾਸ਼ ਸ਼ੁਰੂ ਤੇ ਹੈ ਸਾਮੀ ਧਰਮਾਂ ਦੇ ਵਿੱਚ ਵੀ ਤੇ ਆਰੀਅਨ ਵੈਦਿਕ ਧਰਮਾਂ ਦੇ ਵਿੱਚ। ਦੋਏ ਆਪਣੇ ਆਪਣੇ ਤਰੀਕੇ ਨਾਲ ਖੋਜ ਕਰਦੇ ਨੇ। ਤੀਸਰਾ ਇੱਕ ਹੋਰ ਵਰਗ ਹੈ, ਉਹ ਵਰਗ ਹੈ ਕਿ ਦ੍ਰਿਸ਼ਟਮਾਨ ਤੋਂ ਸ਼ੁਰੂ ਕਰੋ ਖੋਜ ਕਰਦੇ। ਦ੍ਰਿਸ਼ਟਮਾਨ ਤੋਂ ਖੋਜ ਕਰਦੇ ਕਰਦੇ ਇਹਨਾਂ ਨੇ ਐਟਮ ਤੱਕ ਖੋਜ ਕਰ ਲਈ। ਜਦੋਂ ਐਟਮ ਦੀ ਖੋਜ ਕਰੀ ਫਿਰ ਪਤਾ ਲੱਗਿਆ ਵੀ ਇਹ ਤਾਂ ਤਿੰਨ ਇਲੈਕਟ੍ਰੋਨ, ਨਿਊਟਰੋਨ ਤੇ ਪ੍ਰੋਟੋਨ। ਜਦ ਇਹਦੀ ਖੋਜ ਵਿੱਚ ਪਹੁੰਚੇ ਕਹਿੰਦੇ ਇਸ ਤਾਂ ਐਨਰਜੀ ਹੈ, ਐਨਰਜੀ 'ਚ ਕਨਵਰਟ ਹੋ ਜਾਂਦੇ ਨੇ, ਐਨਰਜੀ ਤੋਂ ਬਣਦੇ ਨੇ। ਹੁਣ ਐਨਰਜੀ ਤੋਂ ਕਹਾਂਗੇ ਕਹਿੰਦੇ ਬਿਗ ਬੈਂਗ 'ਚ ਹੋਇਆ ਸਭ ਕੁਝ, ਐਡਾ ਜ਼ਬਰਦਸਤ ਧਮਾਕਾ ਸੀ ਜਿੱਥੋਂ ਇਹ ਸਭ ਕੁਝ ਹੋ ਗਿਆ। ਪ੍ਰਕਿਰਤੀ ਤੱਕ ਦੇ ਰਾਹੀਂ ਵਾਹਿਗੁਰੂ ਦੀ ਖੋਜ ਕਰਦੇ ਨੇ। ਪ੍ਰਕਿਰਤੀ ਵੀ ਵਾਹਿਗੁਰੂ ਹੈ, ਉਹ ਤੇ ਬਿਨਾਂ ਹੋਰ ਕੁਝ ਹੈ ਨਹੀਂ। ਇੱਧਰੋਂ ਖੋਜ ਇਹਨਾਂ ਨੇ ਇੱਧਰੋਂ ਸ਼ੁਰੂ ਕਰ ਲਈ, ਪ੍ਰਤੱਖ ਰਿਜ਼ਲਟ ਕੱਢੀ ਜਾਂਦੇ ਨੇ। ਲੇਕਿਨ ਉਹ ਜਿਹੜੀ ਚੀਜ਼ ਹੈ ਚੇਤਨ, ਉਹ ਅਕਲ ਦੀ ਬਾਤ ਨਹੀਂ ਹੈ, ਅਕਲ ਦੇ ਵਿੱਚ ਬੁੱਧੀ ਦੇ ਵਿੱਚ ਆ ਨਹੀਂ ਸਕਦੀ ਕਿਉਂਕਿ ਉਹ ਅਗੰਮ ਤੇ ਅਗੋਚਰ ਹੈ। ਹੁਣ ਇਹ ਰਸਤਾ ਤਾਂ ਜਿਹੜਾ ਹੈ ਚੱਲਿਆ ਜਾ ਰਿਹਾ, ਸਾਰਿਆਂ ਨੂੰ ਚੀਜ਼ਾਂ ਵੀ ਲੱਭ ਰਹੀਆਂ ਨੇ, ਮਾੜੀਆਂ ਵੀ ਲੱਭ ਰਹੀਆਂ, ਐਟਮ ਬੰਬ ਵੀ ਬਣ ਰਹੇ ਨੇ, ਦੂਏ ਪਾਸੇ ਦੂਆ ਵੀ ਕੁਛ ਹੋ ਰਿਹਾ। ਇਹ ਰਸਤੇ ਨੂੰ ਸਤਿਪੁਰਸ਼ਾਂ ਨੇ ਲਾਇਕ ਨਹੀਂ ਕਰਿਆ, ਕਹਿੰਦੇ ਨਹੀਂ ਇਹ ਤਾਂ ਉਲਝਾਬਾਜ਼ੀ ਹੈ। ਹੁਣ ਦੋ ਰਸਤੇ ਹੋਰ ਨੇ, ਇੱਕ ਉਹ ਹੈ ਜਿਸ ਨੂੰ ਬੁੱਧੀ ਦਾ ਰਾਹ ਕਹਿੰਦੇ ਨੇ, ਇੱਕ ਉਹ ਹੈ ਜਿਸ ਨੂੰ ਹਿਰਦੇ ਦਾ ਰਾਹ ਕਹਿੰਦੇ ਨੇ। ਬੁੱਧੀ ਵਾਲਾ ਵੀ ਖੋਜ ਕਰ ਰਿਹਾ ਹੈ, ਹਿਰਦੇ ਵਾਲਾ ਵੀ ਕਰ ਰਿਹਾ ਹੈ। ਹਿਰਦੇ ਦੇ ਵਿੱਚ ਭਾਵ ਹੁੰਦੇ ਨੇ, ਪਿਆਰ ਹੁੰਦਾ ਹੈ, ਵੈਰਾਗ ਹੁੰਦਾ ਹੈ, ਖਿੱਚ ਹੁੰਦੀ ਹੈ। ਬੁੱਧੀ ਖੁਸ਼ਕ ਹੈ, ਲੇਕਿਨ ਇਹ ਬੁੱਧੀ ਖੋਜਦੀ ਖੋਜਦੇ ਇਹਦੇ ਫੰਗ ਜਲ ਜਾਇਆ ਕਰਦੇ ਨੇ, ਗਾਹਾਂ ਇਹ ਤੋਂ ਉਡਾਰੀ ਨਹੀਂ ਫੇਰ ਮਾਰ ਹੁੰਦੀ। ਭਾਈ ਵੀਰ ਸਿੰਘ ਲਿਖਦੇ ਆ, ਜਿਨ੍ਹਾਂ ਉਚਾਈਆਂ ਉੱਤੇ ਬੁੱਧੀ ਖੰਭ ਸਾੜ ਬੈਠੀ, ਉਹਨਾਂ ਉਚਾਈਆਂ ਉੱਤੇ ਲੱਗ ਗਈਆਂ ਯਾਰੀਆਂ।
ਉੱਥੇ ਬੁੱਧੀ ਦੇ ਖੰਭ ਛੱਡਦੇ ਨੇ। ਕਹੋ ਕਬੀਰ ਬੁੱਧ ਹਿਰ ਲਈ ਮੇਰੀ, ਬੁੱਧ ਬਦਲੀ ਸਿੱਧ ਪਾਈ। ਬੁੱਧੀ ਵਾਲਾ ਰਹਿ ਜਾਂਦਾ, ਸ਼ਾਸਤਰ ਵਾਲਾ ਰਹਿ ਜਾਂਦਾ, ਫਿਲਾਸਫੀ ਵਾਲਾ ਰਹਿ ਜਾਂਦਾ, ਟੋਹਾ ਲਾ ਲੈਂਦਾ ਬਹੁਤ ਲੰਮੀਆਂ ਚੌੜੀਆਂ। ਮਹਾਰਾਜ ਕਹਿੰਦੇ ਪਰ ਇਹ ਇੱਕ ਨਾਲ ਬਿਮਾਰੀ ਵੱਧਦੀ ਜਾਂਦੀ ਆ ਉਹਦੇ, ਜਿਹਨੂੰ ਹਉਮੈ ਦੀ ਮੈਲ ਕਹਿੰਦੇ ਨੇ। ਉਹ ਸ਼ੀਸ਼ੇ ਨੂੰ ਧੁੰਦਲਾ ਕਰਦੀ ਚਲੀ ਜਾਂਦੀ ਹੈ। ਗਿਆਨ ਮਾਰਗ ਠੀਕ ਹੈ ਕਿ ਮੈਂ ਆਤਮਾ, ਪਰ ਮੰਨਦਾ ਤਾਂ ਹੈ ਹੀ ਨਹੀਂ। ਮਹਾਰਾਜ ਕਹਿੰਦੇ ਐਵੇਂ ਆਤਮਾ ਆਤਮਾ ਕਹੀ ਜਾਂਦਾ, ਬੜਾ ਜੀ ਕੋਈ ਤਕਲੀਫ ਆ ਜਾਵੇ ਦੂਜੇ ਬੰਦਿਆਂ ਮੰਗਣੇ ਰੋਂਦਾ। ਜਿਹਦਾ ਭਗਤੀ ਸਹਿਤ ਗਿਆਨ ਹੈ, ਗੁਰੂ ਮਹਾਰਾਜ ਨੇ ਸਾਨੂੰ ਜਿਸ ਰਸਤੇ ਤੇ ਪਾਇਆ ਸਾਧ ਸੰਗਤ ਜੀ, ਉਹ ਭਗਤੀ ਸਹਿਤ ਗਿਆਨ ਹੈ। ਤਿੰਨ ਸਾਡੇ ਅੰਦਰ ਦੋਸ਼ ਨੇ, ਮਲ ਵਿਖੇਪ ਵਰਨ। ਮੈਲ ਲਹਿੰਦੀ ਹੈ ਸ਼ੁਭ ਕਰਮਾਂ ਦੇ ਨਾਲ। ਸ਼ੁਭ ਕਰਮਾਂ 'ਚ ਬਾਣੀ ਪੜ੍ਹਨੀ, ਰਸਨਾ ਨਾਲ ਨਾਮ ਜਪਣਾ, ਸਰੀਰ ਦੇ ਨਾਲ ਸੇਵਾ ਕਰਨੀ, ਹੋਰ ਅਨੇਕਾਂ ਕਰਮ ਜਿਨ੍ਹਾਂ ਨੂੰ ਸ਼ੁਭ ਕਿਹਾ ਜਾਂਦਾ। ਨਿਸ਼ਕਾਮ ਕਰਮ ਕਰਨੇ ਤੇ ਉਹਦੇ ਨਾਲ ਮੈਲ ਲਹਿਣੀ ਸ਼ੁਰੂ ਹੋਇਆ ਕਰਦੀ। ਦੂਜੀ ਆਉਂਦੀ ਹੈ ਪ੍ਰੈਕਟੀਕਲ। ਪ੍ਰੈਕਟੀਕਲ ਭਗਤੀ ਤੋਂ ਭਗਤੀ ਸਹਿਤ ਜੋ ਗਿਆਨ ਹੈ ਉਹ ਤਾਂ ਥਿਰ ਹੋਇਆ ਕਰਦਾ। ਜਿਹੜਾ ਗਿਆਨ ਬੁੱਧੀ ਮੰਡਲ ਦੇ ਉੱਤੇ ਆਧਾਰਿਤ ਹੈ ਉਹ ਥਿਰ ਨਹੀਂ ਹੋਇਆ ਕਰਦਾ, ਉਹ ਕੇਵਲ ਇੱਕ ਨੌਲੇਜ ਹੈ। ਗਿਆਨ ਦੇ ਬੁੱਧੀ ਮੰਡਲ ਦੇ ਸਟੋਰ 'ਚ ਕੁਛ ਚੀਜ਼ਾਂ ਯਾਦ ਕਰ ਕਰਕੇ, ਕੰਠ ਕਰ ਕਰਕੇ ਜਮ੍ਹਾਂ ਕਰੀਆਂ ਹੋਈਆਂ ਨੇ। ਉਹ ਗਿਆਨ ਯਥਾਰਥ ਗਿਆਨ ਨਹੀਂ ਹੋਇਆ ਕਰਦਾ। ਯਥਾਰਥ ਗਿਆਨ ਦੇ ਵਿੱਚ ਜੀਵਨ ਹੁੰਦਾ ਹੈ। ਜੋ ਨਰ ਦੁੱਖ ਮੇ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਗੈ, ਕੰਚਨ ਮਾਟੀ ਮਾਨੈ। ਪ੍ਰੈਕਟੀਕਲ ਜੀਵਨ ਹੈ ਉਸਦਾ। ਸੋ ਸਮਝਣ ਨੂੰ ਤਾਂ ਬਾਣੀ ਪੜ੍ਹਦੇ ਹਾਂ, ਜੇ ਕਿਸੇ ਦੇ ਇੰਨਾ ਹੀ ਸਮਝ ਵਿੱਚ ਆ ਜਾਵੇ ਨਾ, ਇੱਕ ਓੰਕਾਰ ਤੋਂ ਗੁਰ ਪ੍ਰਸਾਦ ਤੱਕ ਵਾਹਿਗੁਰੂ ਦਾ ਸਰੂਪ ਹੈ। ਸਾਰੇ ਸ਼ਾਸਤਰਾਂ ਦੇ ਆਪਣੇ ਮਤ ਨੇ। ਸਾਂਖ ਜਿਹੜਾ ਹੈ ਉਹ ਕਹਿੰਦਾ ਰੱਬ ਹੈ ਜਾਂ ਨਾ ਹੈ ਉਹਦੇ ਨਾਲ ਕੋਈ ਸਾਡਾ ਸੰਬੰਧ ਨਹੀਂ, ਚੇਤਨ ਤੱਤ ਹੈ। ਉਹ ਇੰਨਾ ਸੂਖਸ਼ਮ ਹੈ, ਸਾਡਾ ਕੁਛ ਉਹ ਸਵਾਰ ਨਹੀਂ ਸਕਦਾ, ਸਾਡਾ ਵਿਗਾੜ ਨਹੀਂ ਸਕਦਾ, ਪਰ ਪ੍ਰਕਿਰਤੀ ਦੇ ਨਾਲ ਰਲ ਕੇ ਪ੍ਰਕਿਰਤੀ ਨੂੰ ਸੱਤਾ ਦਿੰਦਾ ਹੈ ਤੇ ਉਹਦੇ ਨਾਲ ਸੰਸਾਰ ਜਿੰਨਾ ਵੀ ਸੰਸਾਰ ਹੈ ਇਹ ਬਣਦਾ। ਇਹ ਪ੍ਰਕਿਰਤੀ ਜਿਹੜੀ ਹੈ ਇਹਦੇ ਵਿੱਚ ਸੁੱਖ ਨਾਮ ਦੀ ਕੋਈ ਚੀਜ਼ ਨਹੀਂ ਹੈ, ਦੁੱਖ ਹੀ ਦੁੱਖ ਹੈ। ਦੁੱਖ ਆਉਂਦਾ ਹੀ ਪ੍ਰਕਿਰਤੀ ਚੋਂ ਹੈ, ਰੱਬ 'ਚ ਦੁੱਖ ਨਹੀਂ ਹੈ। ਚੇਤਨ ਜਿਹੜਾ ਉਹ ਸੱਤ ਚਿੱਤ ਆਨੰਦ ਹੈ, ਉਹਦੇ ਵਿੱਚ ਦੁੱਖ ਨਹੀਂ ਹੈ। ਮੇਰੀ ਗੱਲ ਫੋਲੋ ਕਰਿਓ।
ਦੁੱਖ ਕਿੱਥੇ ਹੈ? ਦੁੱਖ ਕਹਿੰਦੇ ਪ੍ਰਕਿਰਤੀ ਹੈ, ਕਿਉਂਕਿ ਆਪੋਜ਼ਿਟ ਤੱਤ ਹੈ। ਉਹ ਸਤਚਿਤ ਆਨੰਦ ਹੈ, ਇਹਦੇ ਵਿੱਚ ਦੁੱਖ ਹੈ, ਤਕਲੀਫਾਂ ਨੇ, ਵਿਛੋੜਾ ਹੈ, ਭਵਨਾ ਹੈ। ਹੁਣ ਉਹ ਇਹ ਕਹਿੰਦਾ ਵੀ ਜਿਹੜਾ ਜੀਵ ਹੈ ਇਹ ਸੁਤੰਤਰ ਹੈ, ਇਹਦਾ ਨਾ ਰੱਬ ਨਾਲ ਕੋਈ ਸੰਬੰਧ ਹੈ, ਨਾ ਪ੍ਰਕਿਰਤੀ ਨਾਲ ਸੰਬੰਧ ਹੈ। ਇਹ ਫਸ ਗਿਆ ਪ੍ਰਕਿਰਤੀ ਦੇ ਰਸਾਂ 'ਚ। ਪ੍ਰਕਿਰਤੀ ਵਿੱਚ ਨੇ ਤਿੰਨ ਗੁਣ, ਰਜੋ ਗੁਣ, ਤਮੋ ਗੁਣ, ਸਤੋ ਗੁਣ। ਇਹਦੇ 'ਚ ਵਿਚਾਰਾ ਜੀਵ ਫਸ ਗਿਆ। ਹੁਣ ਹੁੰਦਾ ਕੀ ਹੈ, ਉਡਾਰੀਆਂ ਮਾਰਦਾ, ਪੰਛੀ ਬਿਰਖ ਸੁਹਾਵੜੇ ਉੱਡੇ ਚੌਦਸ ਜਾਏ, ਜੇਤਾ ਉੱਡੇ ਦੂ ਘਣੋ ਦਾਝੇ ਤੇ ਬੁਲਾਏ। ਇਹ ਉਡਾਰੀਆਂ ਮਾਰ ਰਿਹਾ ਜੀਵ, ਜਿੰਨੀਆਂ ਉਡਾਰੀਆਂ ਮਾਰਦਾ ਓਨਾ ਦੁੱਖ ਕ੍ਰੀਏਟ ਕਰ ਰਿਹਾ। ਉਹਨੇ ਇਹ ਗੱਲ ਦੱਸ ਦਿੱਤੀ, ਇੰਨਾ ਕੁ ਦੱਸਿਆ ਵੀ ਜੇ ਜੀਵ ਨੂੰ ਨਿਖੇੜ ਲਿਆ ਜਾਵੇ ਪ੍ਰਕਿਰਤੀ ਤੋਂ ਤਾਂ ਇਹ ਜਿਹਾ ਜਿਹਾ ਚੇਤਨ ਤੱਤ ਹੈ ਉਹ ਜਿਹਾ ਹੀ ਹੋ ਜਾਂਦਾ ਹੈ। ਰੱਬ ਨੂੰ ਉਹਨੇ ਫੇਰ ਵੀ ਨਹੀਂ ਮੰਨਿਆ, ਕਹਿੰਦਾ ਰੱਬ ਸੈਪਰੇਟ ਤੱਤ ਹੈ, ਉਹਦਾ ਕੋਈ ਸਾਡੇ ਨਾਲ ਸੰਬੰਧ ਨਹੀਂ। ਪਤੰਜਲ ਜਿਹੜਾ ਹੈ ਉਹ ਸਾਖ ਦੇ ਨਾਲ ਰਲਦਾ ਮਿਲਦਾ ਹੈ। ਉਹਨੇ ਰਾਹ ਦੱਸਿਆ, ਪੂਰਾ ਰਸਤਾ ਦੱਸਿਆ ਹੋਇਆ ਉਹਨੇ। ਉਹਦੇ ਬਾਅਦ ਉਹ ਜਿਸ ਵਕਤ ਉੱਪਰ ਲੈ ਜਾਂਦਾ ਹੈ ਸੰਪ੍ਰਿਆਤ ਸਮਾਧ ਤੇ ਅਸੰਪ੍ਰਿਆਤ ਸਮਾਧ ਵਿੱਚ, ਉਹਦੇ ਵਿੱਚ ਰਾਜਮੇਘ ਸਮਾਧੀ ਦਾ ਉਹ ਜ਼ਿਕਰ ਕਰਦਾ ਹੈ, ਪਰ ਉਹ ਪਰਮੇਸ਼ਰ ਤੋਂ ਸੈਪਰੇਟ ਨਿਰਵਾਣ ਪਦ ਤੇ ਪਹੁੰਚ ਜਾਂਦਾ, ਜਿੱਥੇ ਮਹਾਤਮਾ ਬੁੱਧ ਪਹੁੰਚਿਆ। ਉਹ ਪਰਮੇਸ਼ਰ ਨਾਲ ਫੇਰ ਨਹੀਂ ਇੱਕ ਮਿੱਕ ਹੋਏ, ਪਰਮੇਸ਼ਰ ਤੋਂ ਦੂਰ ਹੀ ਨੇ। ਗੁਰਮਤਿ ਜਿਹੜੀ ਹੈ ਉਹ ਇਹਨਾਂ ਚੀਜ਼ਾਂ ਤੋਂ ਵਿਲੱਖਣ ਚੱਲਦੀ ਹੈ। ਸਾਧ ਸੰਗਤ ਜੀ, ਸ਼ਾਸਤਰਾਂ ਦੀ ਗੱਲ ਧਿਆਨ ਨਹੀਂ, ਵੇਦਾਂਤ ਦਾ ਜਿਹੜਾ ਹੈਗਾ ਉਹ ਵੀ ਮਤ ਜਿਹੜਾ ਬੁੱਧੀ ਮੰਡਲ ਦਾ ਮਤ ਹੈ, ਬੁੱਧੀ ਦੇ ਬਲ ਦੇ ਨਾਲ ਉਹਦੀ ਤਰਕ ਵਿਤਰਕ ਚੱਲਦੀ ਹੈ। ਲੇਕਿਨ ਵੇਦ ਵਿਆਸ ਨੇ ਜਦੋਂ ਸ਼ਾਂਤੀ ਨਾ ਆਈ ਤਾਂ ਫਿਰ ਨਾਰਦ ਨੂੰ ਪੁੱਛਿਆ ਵੀ ਸ਼ਾਂਤੀ ਨਹੀਂ ਆਈ ਮੈਨੂੰ ਵੇਦਾਂਤ ਕੱਟ ਕੇ। ਉਹ ਕਹਿੰਦਾ ਤਾਂ ਭਗਤੀ ਨਹੀਂ ਕਰੀ। ਸਾਡਾ ਜਿਹੜਾ ਮਤ ਹੈ ਨਾ, ਭਗਤੀ ਸਹਿਤ ਗਿਆਨ, ਬਰਤਨ ਵਰਾਗ, ਮੁੱਖ ਭਗਤੀ ਨਿਸ਼ਚੈ ਗਿਆਨ। ਭਗਤੀ ਸਹਿਤ ਸਾਡਾ ਜਿਹੜਾ ਵਾਹਿਗੁਰੂ ਹੈ ਉਹ ਸਰਬ ਕਲਾ ਸਮਰੱਥ, ਉਹ ਆਪ ਹੀ ਹੈ, ਇੱਥੇ ਹੈ ਨਹੀਂ ਦੂਜਾ। ਆਦ ਸੱਚ ਜੁਗਾਦ ਸੱਚ ਹੈ ਭਿ ਸੱਚ ਨਾਨਕ ਹੋਸੀ ਵੀ ਸੱਚ। ਇਹਦੇ 'ਚ ਗੈਰ ਚੀਜ਼ ਪ੍ਰਕਿਰਤੀ ਨਹੀਂ ਆਈ, ਬਗੈਰ ਚੀਜ਼ ਮਾਇਆ ਨਹੀਂ ਆਈ। ਇਹ ਇੱਕ ਖੇਲ ਹੋ ਰਹੀ ਹੈ, ਦਵੰਦ ਪੈਦਾ ਕਰਕੇ ਆਪੇ ਆਪਣੇ ਆਪ ਹੀ ਖੇਲਦਾ ਹੈ। ਪੜ੍ਹ ਲਓ, ਏਕ ਮੂਰਤ ਅਨੇਕ ਦਰਸ਼ਨ, ਕੀਨ ਰੂਪ ਅਨੇਕ, ਖੇਲ ਖੇਲ ਅਖੇਲ ਖੇਲਣ ਅੰਤ ਕੋ ਫਿਰੇ। ਸੋ ਹੁਣ ਸਾਡੇ ਵਾਸਤੇ ਜਿੱਥੇ ਅਸੀਂ ਆ ਨਾ, ਇਹ ਵੀ ਸੱਤ ਹੈ, ਮਿਥਿਆ ਨਹੀਂ ਹੈ। ਮਿਥਿਆ ਹੋਰ ਲੈਵਲ ਤੇ ਜਾ ਕੇ ਹੈ। ਜਿਸ ਤਲ ਤੇ ਅਸੀਂ ਚੱਲ ਰਹੇ ਹਾਂ ਉੱਥੇ ਸੱਤ ਹੈ। ਉਹ ਇਹ ਵੀ ਆਪ ਸੱਤ ਕੀਆ ਸਭ ਸੱਤ। ਸੱਤ ਤੋਂ ਜੋ ਉਤਪਤ ਹੋਇਆ ਉਹ ਸਾਰਾ ਸੱਤ ਹੈ, ਉਹਦਾ ਹੀ ਰੂਪ ਹੈ। ਸੱਤ ਦਾ ਮਤਲਬ ਹੈ ਵੀ ਇਹ ਸਦਾ ਕਾਇਮ ਰਹਿਣ ਵਾਲਾ ਨਹੀਂ, ਉਹਦਾ ਸਰੂਪ ਹੈ। ਉਹ ਆਪ ਹੀ ਅਨੇਕ ਰੂਪ ਧਾਰੇ ਨੇ। ਪਾਰ ਬ੍ਰਹਮ ਕੇ ਸਗਲੇ ਥਾਉ, ਜਿਤ ਜਿਤ ਕਰ ਰਾਖੇ ਤੈਸਾ ਤੈਨੋ, ਆਪੇ ਕਰਨ ਕਰਾਵਨ ਜੋਗ, ਪ੍ਰਭ ਭਾਵੈ ਸੋਈ ਫਨੋਗ, ਪਸਰਿਓ ਆਪ ਹੋਏ ਅਨਕ ਤਰੰਗ, ਲਖੇ ਨਾ ਜਾਏ ਪਾਰ ਬ੍ਰਹਮ ਕੇ ਰੰਗ। ਜੈਸੀ ਮਤ ਦੇ ਤੈਸਾ ਪ੍ਰਗਾਸ, ਪਾਰ ਬ੍ਰਹਮ ਕਰਤਾ ਅਵਿਨਾਸ਼। ਹੁਣ ਸਾਡੇ ਸਾਹਮਣੇ ਗਿਆਨ ਦੇ ਨਾਲ ਤਾਂ ਅਸੀਂ ਗੱਲਬਾਤ ਕਰੀਏ ਕੋਈ ਬਾਤ ਨਹੀਂ, ਉਹ ਅਵਸਥਾ ਨਹੀਂ ਆਉਂਦੀ। ਉਹ ਅਵਸਥਾ ਕਿਵੇਂ ਆਵੇ, ਪ੍ਰੈਕਟੀਕਲ ਅਸੀਂ ਕਿਵੇਂ ਕਰੀਏ, ਉਹਦੇ ਬਾਰੇ ਕਾਫੀ ਦੇਰ ਤੋਂ ਵਿਚਾਰ ਹੈ। ਮਹਾਰਾਜ ਕਹਿੰਦੇ ਦੇਖੋ ਪਿਆਰਿਓ, ਸਾਰਿਆਂ ਨਾਲੋਂ ਸੁਖਾਲਾ ਰਸਤਾ ਜਿਹੜਾ ਨਾ ਉਹ ਇਹ ਹੈ ਕਿ ਸਾਡੇ ਅੰਦਰ ਹੈ ਇੱਕ ਸੁਰਤ। ਇਹ ਹਰ ਵਾਰ ਸਾਰਾ ਕੰਮ ਸੁਰਤ ਤੋਂ ਹੋ ਰਿਹਾ। ਜੇ ਬੇਸੁਰਤ ਹੋ ਜਾਵੇ ਕੁਝ ਵੀ ਨਹੀਂ ਹੁੰਦਾ, ਆਪਣੀ ਕਿਰਿਆ ਵੀ ਨਹੀਂ ਕਰ ਸਕਦਾ, ਆਪਣੀ ਕਿਰਿਆ ਵੀ ਮੰਜਿਆਂ ਤੇ ਹੀ ਕਰੂ, ਨਾ ਨਾਵੇ ਨਾ ਧੋਵੇ ਨਾ ਖਾਵੇ, ਕੋਈ ਮੂੰਹ 'ਚ ਪਾ ਦੇਵੇ। ਕੌਮਾ ਜਿਹਨੂੰ ਕਹਿੰਦੇ ਨੇ, ਸੁਰਤ ਤੋਂ ਬਗੈਰ ਕੌਮਾ ਹੁੰਦਾ। ਹਸਪਤਾਲਾਂ ਜਾਓ ਉੱਥੇ ਕੌਮੇ ਵਾਲੇ ਤੁਹਾਨੂੰ ਦਿਸਣਗੇ, ਨਾਲੀਆਂ ਲੱਗੀਆਂ ਹੋਈਆਂ ਨੇ, ਉਹ ਇੱਕ ਲੋਥ ਹੋਇਆ ਕਰਦੀ ਹੈ। ਸੁਰਤ ਸਾਰੀ ਚੀਜ਼ ਆ ਸਾਡੇ ਅੰਦਰ। ਉਹ ਸੁਰਤ ਜਿਹੜੀ ਆ, ਅਸੀਂ ਸੁਰਤ ਨੂੰ ਸੁਧਾਰ ਕੇ ਸਹੀ ਕਰਕੇ ਪਰਮ ਸੁਰਤ ਦੇ ਨਾਲ ਮਿਲਾਉਣਾ। ਇਹਦੇ ਵਿੱਚ ਵਾਧਾ ਹੈਗਾ ਹਉਮੈ ਦਾ। ਮਹਾਰਾਜ ਕਹਿੰਦੇ ਹਉਮੈ ਆ ਜਿਹੜੇ ਆ ਉਹ ਨਾ ਪੜ੍ਹਿਆ ਤੇ ਨਾ ਤੀਰਥ ਰਾਤਿਆਂ ਤੇ ਨਾ ਦਾਨ ਦਿੱਤਿਆਂ ਤੇ ਨਾ ਬਹਿਸਾਂ ਕਰੀਆਂ ਤੇ ਨਹੀਂ ਜਾਂਦੀ ਆਦਮੀ ਦੇ ਅੰਦਰੋਂ ਕਦੇ ਮੈਂ ਭਾਵ ਖਤਮ ਨਹੀਂ ਹੁੰਦਾ। ਹੰਤਾ ਤੇ ਮਮਤਾ ਨੂੰ ਕੋਈ ਮਾਮੂਲੀ ਚੀਜ਼ ਨਹੀਂ। ਇਹਨੂੰ ਜੇ ਜਾ ਸਕਦੀ ਹੈ ਤਾਂ ਨਾਮ ਕੱਟ ਦਿੰਦਾ, ਇਹਨੂੰ ਖਤਮ ਕਰ ਦਿੰਦਾ, ਵੈਨਿਸ਼ ਕਰ ਦਿੰਦਾ। ਜਿਵੇਂ ਸੂਰਜ ਚੜ੍ਹੇ ਤੇ ਹਨੇਰਾ ਨਹੀਂ ਰਹਿੰਦਾ, ਨਾਮ ਦਾ ਪ੍ਰਕਾਸ਼ ਹੋਣ ਤੇ ਹਉਮੈ ਤੱਤ ਖਤਮ ਹੋ ਜਾਂਦਾ। ਗੋਰਖ ਕਹਿੰਦਾ ਹੇ ਨਾਨਕ, ਤੇਰੀ ਜੋ ਫਿਲਾਸਫੀ ਹੈ, ਕਿਉਂਕਿ ਉਹ ਸਾਖ ਨੂੰ ਤੇ ਪਤੰਜਲ ਨੂੰ ਮੰਨਣ ਵਾਲੇ ਸੀ, ਉਹ ਕਹਿੰਦੇ ਅਸੀਂ ਤਾਂ ਇਹ ਜਾਣਦੇ ਹਾਂ, ਸਾਨੂੰ ਤਾਂ ਪੱਕਾ ਨਿਸ਼ਚਾ ਹੈ ਵੀ ਪ੍ਰਕਿਰਤੀ ਹੈ, ਪ੍ਰਕਿਰਤੀ ਦੇ ਉੱਤੇ ਸੱਤਾ ਪਈ ਹੈ ਚੇਤਨ ਤੱਤ ਦੀ, ਤੇ ਚਿੱਤਾਂ ਦੇ ਵਿੱਚ ਜਾਗਰਤਾ ਆ ਗਈ। ਉਹ ਅਨੇਕ ਚਿੱਤ ਜਿਹੜੇ ਨੇ ਉਹਨਾਂ ਨੇ ਕਰਮ ਚਿੰਬੜ ਗਏ ਉਹਨਾਂ ਨੂੰ ਮੈਂ ਭਾਵ ਧਾਰਨ ਕਰਨ ਕਰਕੇ, ਇਸ ਕਰਕੇ ਉਹ ਦੁੱਖਾਂ ਦੇ ਵਿੱਚ ਪੈ ਗਏ। ਤੂੰ ਕਹਿੰਦਾ ਸੰਸਾਰ 'ਚ ਸਤਿ ਚਿੱਤ ਆਨੰਦ ਆਪੇ ਵਾਹਿਗੁਰੂ ਹੈ, ਵਾਹਿਗੁਰੂ ਵਿੱਚ ਦੁੱਖ ਕਿੱਥੋਂ ਆ ਗਿਆ? ਤੇ ਵਾਹਿਗੁਰੂ ਹੁੰਦੇ ਹੋਏ ਸੰਸਾਰ ਕਿੱਥੋਂ ਬਣ ਗਿਆ? ਦੋ ਹੋ ਗਏ। ਮਹਾਰਾਜ ਕਹਿੰਦੇ ਇੱਕ ਹੈ। ਗੋਰਖ ਉਹਨੇ ਸਵਾਲ ਕਰਿਆ, ਕਿਤ ਕਿਤ ਬਿਧ ਜਗ ਉਪਜੇ ਪੁਰਖਾ, ਕਿਤ ਕਿਤ ਬਿਧ ਦੁੱਖ ਵਿੰਸ ਜਾਏ। ਸੰਸਾਰ ਦੀ ਉਤਪਤੀ ਕਿਵੇਂ ਹੋਈ, ਇਹ ਭਾਵਨਾ ਕਿਵੇਂ ਪੈਦਾ ਹੋ ਗਈ ਸੰਸਾਰ? ਮਹਾਰਾਜ ਕਹਿੰਦੇ ਹਉਮੈ ਵਿੱਚ ਜਗ ਉਪਜੇ ਪੁਰਖਾ, ਜਿਨ ਰਚ ਰਚਿਆ ਪੁਰਖ ਵਿਧਾਤੇ ਨਾਲੇ ਹਉਮੈ ਪਾਈ। ਉਹਨੇ ਆਪਣੀ ਖੇਲ ਕਰਨ ਨੂੰ ਹਉਮੈ ਤੱਤ ਸਭ ਤੋਂ ਪਹਿਲਾਂ ਅਹੰ ਤੱਤ ਪੈਦਾ ਕੀਤਾ। ਜਦ ਸੁਰਤ ਆਈ, ਅਹੰ ਤੱਤ ਨੇ ਆਪਣੇ ਆਪ ਨੂੰ ਪਰਮੇਸ਼ਰ ਤੋਂ ਅੱਡ ਕਰ ਲਿਆ, ਅੱਡ ਕਰ ਲਿਆ। ਹੁਣ ਇਹ ਨਿੱਕੀ ਜਿਹੀ ਛੱਪੜੀ ਹੈ, ਜਾਂ ਦਰਿਆ ਦੇ ਫਲੋ ਤੋਂ ਅੱਡ ਹੋਈ, ਇਹਦੇ ਚ ਕਿਰਮ ਪੈ ਗਏ, ਬਦਬੂ ਫੈਲ ਗਈ, ਇਹ ਗੰਦੀ ਹੋ ਗਈ। ਹੁਣ ਇਹਦਾ ਇਲਾਜ ਹੈ ਵੀ ਇਹ ਮੁੜ ਕੇ ਦਰਿਆ ਨੂੰ ਮਿਲੇ, ਤਾਜ਼ਾ ਪਾਣੀ ਇਹਦੇ ਚ ਪਵੇ, ਰੌ ਦੇ ਵਿੱਚ ਰਲੇ। ਸੋ ਪਿਆਰਿਆ ਕਹਿੰਦੇ ਹਉਮੈ ਇਹ ਹੰਗਤਾ ਤੇ ਮਮਤਾ ਦੀ ਭਾਵਨਾ ਨੇ ਸੰਸਾਰ ਬਣਾਤਾ, ਪਰ ਅਸਲੀਅਤ ਇਹ ਹੈ, ਇਹ ਬਿਸ ਸੰਸਾਰ ਤੁਮ ਦੇਖਦੇ ਹਰ ਕਾ ਰੂਪ ਹੈ, ਹਰ ਰੂਪ ਨਜ਼ਰੀ ਆਇਆ, ਦੂਜਾ ਨਹੀਂ ਇੱਥੇ ਕੋਈ ਵੀ। ਪਰ ਇਹ ਹੋਇਆ ਕਿ ਕਿਉਂਕਿ ਇਹ ਵਾਧੂ ਦੀ ਮੈਲ ਪੈ ਗਈ। ਹੁਣ ਮਹਾਰਾਜ ਕਹਿੰਦੇ ਪਿਆਰਿਓ, ਇਹਦਾ ਇੱਕ ਸਾਰਿਆਂ ਨਾਲੋਂ ਸੁਖਾਲਾ ਤਰੀਕਾ ਤੁਹਾਨੂੰ ਦੱਸਦੇ ਹਾਂ। ਉਹ ਇਹ ਹੈ ਕਿ ਸ਼ਬਦ ਲਗਾਤਾਰ ਪਰਮੇਸ਼ਰ ਦਾ ਇੱਥੇ ਹੋ ਰਿਹਾ। ਸ਼ਬਦ ਇੱਕ ਐਨਰਜੀ ਹੈ ਜਿਸ ਤੋਂ ਸਾਰੇ ਸੰਸਾਰ ਦੀ, ਬ੍ਰਹਮੰਡ ਦੀ ਉਤਪਤੀ ਹੋਈ। ਓੰਕਾਰ ਬਰਮਾ ਉਤਪਤ, ਓੰਕਾਰ ਕੀਆ ਜਿਨ ਚਿੱਤ। ਚਿੱਤ ਜਿਹੜਾ ਇੰਡੀਵਿਜੂਅਲ ਸਾਡੇ ਅੰਦਰ ਹੈ ਚੇਤਨਾ, ਇਹ ਵੀ ਉਹ ਤੋਂ ਹੀ ਆਈ ਹੈ ਜੋਤ। ਇਹ ਸਰੀਰ ਆ ਮੇਰੇ ਹੱਥੋਂ ਮੈਂ ਜੋਤ ਰੱਖੀ ਤਾਂ ਤੂੰ ਜਗ ਮੈਂ ਆਇਆ। ਓੰਕਾਰ ਤੋਂ ਬਰਮਾ ਹੋਇਆ, ਓੰਕਾਰ ਤੋਂ ਹੀ ਸਾਰਾ ਗਿਆਨ, ਓੰਕਾਰ ਵੇਦ ਨਿਰਵੇਦ, ਸਾਰਾ ਗਿਆਨ ਓੰਕਾਰ ਉਹ ਸ਼ਕਤੀ ਤੋਂ। ਪ੍ਰਥਮ ਓੰਕਾਰ ਤਿਨ ਕਾ ਸੋ ਧੁਨ ਪੂਰ ਜਗਤ ਮੋਰਾ। ਨਿਰੰਕਾਰ ਆਕਾਰ ਹੋਏ, ਏਕੰਕਾਰ ਅਪਾਰ ਸਦਾਇਆ, ਏਕੰਕਾਰੋ ਸ਼ਬਦ ਧੁਨ। ਉਹਨੇ ਧੁਨ ਦੇ ਜਦ ਅੱਖਰ ਅਰਥ ਕਰਦੇ ਆ, ਉਸ ਵੇਲੇ ਪ੍ਰਕਿਰਤੀ ਤਾਂ ਹੈ ਨਹੀਂ ਸੀ, ਧੁਨ ਤਾਂ ਪ੍ਰਕਿਰਤਕ ਹੈ।
ਆਵਾਜ਼ ਜਿਹੜੀ ਹੈ ਪ੍ਰਕਿਰਤੀ ਦੀ ਹੈ। ਮੈਂ ਬਾਜਾ ਵਜਾਉਣਾ, ਪ੍ਰਕਿਰਤੀ ਦੀ ਆਵਾਜ਼ ਹੈ। ਤਾਲੀ ਮਾਰਦਾ, ਪ੍ਰਕਿਰਤੀ ਦੀ ਆਵਾਜ਼ ਹੈ। ਪਾਣੀ ਚੱਲਦਾ, ਛਲ ਛਲ ਕਰਦਾ, ਉਹ ਪ੍ਰਕਿਰਤੀ ਦੀ ਆਵਾਜ਼ ਹੈ। ਅੱਗ ਜਲਦੀ, ਉਹ ਭੱਕ ਭੱਕ ਕਰਦੀ ਹੈ, ਉਹ ਪ੍ਰਕਿਰਤੀ ਦੀ ਆਵਾਜ਼ ਹੈ। ਪ੍ਰਤੀਤਮ ਸੁਣਦੀ ਹੈ, ਉਹ ਅਸਮਾਨ ਦੀ ਆਵਾਜ਼ ਹੈ। ਸੋ ਇਹ ਆਵਾਜ਼ਾਂ ਸਾਰੀਆਂ ਪ੍ਰਕਿਰਤੀ ਦੀਆਂ। ਠੱਕ ਠੱਕ ਹਵਾ ਚੱਲਦੀ ਹੈ, ਸਾਂ ਸਾਂ ਦੀ ਆਵਾਜ਼, ਉਹ ਵੀ ਪ੍ਰਕਿਰਤੀ ਦੀ ਹੈ। ਵੀ ਉਹ ਪ੍ਰਕਿਰਤਿਕ ਧੁਨ ਹੈ, ਉਹ ਪ੍ਰਕਿਰਤਿਕ ਧੁਨ ਨਹੀਂ ਹੈ, ਉਹ ਚੇਤਨ ਧੁਨ ਹੈ। ਉਸ ਧੁਨ ਨੂੰ ਪ੍ਰਾਪਤ ਕਰਨ ਵਾਸਤੇ ਸਾਨੂੰ ਕਿਸੇ ਧੁਨ ਦਾ ਆਸਰਾ ਲੈਣਾ ਪੈਂਦਾ। ਸਾਡੇ ਅੰਦਰ ਲਗਾਤਾਰ ਧੁਨ ਹੋ ਰਹੀ ਹੈ, ਵੱਖਰੇ ਵੱਖਰੀਆਂ ਲੈਵਲ ਤੇ, ਵੱਖਰੇ ਵੱਖਰੇ ਪੜਤ ਤੇ ਧੁਨ ਬਦਲ ਜਾਂਦੀ ਹੈ। ਜਿਉਂ-ਜਿਉਂ ਇਕਾਗਰਤਾ ਵੱਧਦੀ ਹੈ, ਇਹਦਾ ਲੇਖ ਪੜ੍ਹਿਓ ਡਾਕਟਰ ਵੇਦ ਭਾਰਤੀ ਦਾ, ਧਿਆਨ ਦੇ ਨਾਲ ਜੇ ਕਿਸੇ ਦੀ ਸਮਝ ਆ ਜਾਵੇ। ਬੜਾ ਉਹਨੇ ਵਿਚਾਰੇ ਨੇ ਯਤਨ ਕੀਤਾ ਹੈ ਇਸ ਗੱਲ ਨੂੰ ਲਿਖਣ ਦਾ। ਪੜ੍ਹਿਆ ਕਰੋ, ਬਹੁਤ ਉੱਚੀਆਂ ਉੱਚੀਆਂ ਗੱਲਾਂ ਇਹ ਲੋਕ ਆਪਣੇ ਅਨੁਭਵ ਦੀਆਂ ਦੇ ਰਹੇ ਨੇ। ਬੜਾ ਉਹਨੇ ਤਰੀਕਾ ਲਿਖਿਆ ਵੀ ਕਿਵੇਂ ਤੁਸੀਂ ਹੋਰ ਸਾਇਲੈਂਸ, ਹੋਰ ਚੁੱਪ, ਹੋਰ ਚੁੱਪ, ਹੋਰ ਚੁੱਪ, ਜੜ੍ਹਾਂ ਤੱਕ ਪਹੁੰਚੋ ਜਿੱਥੋਂ ਧੁਨ ਉੱਠ ਰਹੀ ਹੈ। ਜਦ ਧੁਨ ਉੱਠੀ, ਇਹਦੇ ਵਿੱਚ ਧਿਆਨ ਹੈ। ਹੁਣ ਮਹਾਰਾਜ ਕਹਿੰਦੇ ਵੀ ਉਹ ਜਿਹੜਾ ਸ਼ਬਦ ਹੈ ਨਾ, ਉਹ ਪਰਿਪੂਰਨ ਜੋਤੀ ਹੈ, ਸ਼ਰਬ ਜਿਹੜੀ ਹੈ ਐਨਰਜੀ ਹੈ। ਜਦ ਉਹਦੇ ਨਾਲ ਤੁਹਾਡੀ ਸੁਰਤ ਦਾ ਮਿਲਾਪ ਹੋ ਗਿਆ, ਉਹਨੇ ਫੜ ਲੈਣੀ ਹੈ ਸੁਰਤ, ਜਿਵੇਂ ਬਾਜ ਫੜ ਲੈਂਦਾ। ਸੁਰਤ ਨੂੰ ਲੈ ਕੇ ਫਿਰ ਉਹ ਉਡਾਰੀ ਮਾਰਦਾ। ਪਹਿਲੇ ਜਿਹੜੇ ਤਰੀਕੇ ਸੀ ਉਹ ਬੜੇ ਹਾਰਡ ਸੀ। ਪਹਿਲਾਂ ਤਾਂ ਪ੍ਰਾਣਾਯਾਮ ਹੀ ਨਹੀਂ ਸੀ ਹੁੰਦਾ। ਫੇਰ ਪ੍ਰਾਣਾਯਾਮ ਦੀ ਗਰਮੀ ਦੇ ਦੇ ਕੇ ਭੁਜੰਗਾ ਨਾੜੀ ਦਾ ਮੂੰਹ ਖੋਲ੍ਹਦੇ ਸੀ, ਰੀੜ੍ਹ ਦੀ ਹੱਡੀ ਦੇ ਆਖਰੀ ਸਿਰੇ। ਉੱਥੇ ਕੁੰਡਲਨੀ ਸ਼ਕਤੀ ਜਾਗਰਤ ਕਰਕੇ ਉਹਦੀ ਮਦਦ ਦੇ ਨਾਲ ਮੂਲ ਧਾਰ ਚੱਕਰ ਨੂੰ ਕ੍ਰਾਸ ਕਰਦੇ ਸੀ। ਪਤਾ ਨਹੀਂ ਸਾਲ ਲੱਗ ਗਿਆ, 10 ਸਾਲ ਲੱਗ ਗਏ, ਵਾਹਿਗੁਰੂ ਜਾਣੇ। ਫੇਰ ਸਵਾਦਿਸ਼ਟਾਨ ਚੱਕਰ ਦੇ ਵਿੱਚ ਦੂਸਰਾ ਜਿਹੜਾ ਚੱਕਰ ਹੈ, ਫੇਰ ਨਾਭੀ ਦੇ ਵਿੱਚ ਮਣੀਪੂਰਕ ਚੱਕਰ, ਫੇਰ ਅਨਹਦ ਚੱਕਰ, ਫੇਰ ਵਿਸ਼ੁੱਧ ਚੱਕਰ ਗਲ ਦੇ ਵਿੱਚ ਕੰਠ ਦਾ, ਉਹਦੇ ਬਾਅਦ ਫਿਰ ਆਗਿਆ ਚੱਕਰ, ਆਗਿਆ ਚੱਕਰ ਤੋਂ ਅੱਗੇ ਤ੍ਰਿਕੁਟੀ ਆ ਗਈ, ਤ੍ਰਿਕੁਟੀ ਤੋਂ ਸਾਂਸਰਾ ਦਲ, ਹਜ਼ਾਰ ਦਲ ਦਾ ਕਰਾਮਾਤਾਂ ਸ਼ਕਤੀਆਂ ਦਾ ਭਰਿਆ ਹੋਇਆ ਐਨਰਜੀ ਦੀ ਭੰਡਾਰਾ, ਉਹਨੂੰ ਕ੍ਰਾਸ ਕਰਨਾ ਬਹੁਤ ਔਖਾ ਹੁੰਦਾ ਸੀ। ਉਹਦੇ ਬਾਅਦ ਦਸਵੇਂ ਦਵਾਰ 'ਚ ਪਹੁੰਚਦੇ ਸੀ। ਹੁਣ ਇਹ ਤਾਂ ਮਹਾਰਾਜ ਨੇ ਸਾਨੂੰ ਰਾਹ ਨਹੀਂ ਦੱਸਿਆ।
ਸਾਨੂੰ ਇਹਦੇ ਨਾਲੋਂ ਵਿਪਰੀਤ ਰਾਹ ਦੱਸਤਾ ਕਿ ਪਿਆਰਿਓ, ਸਵਾਸ ਨੂੰ ਐਂਟਰ ਕਰਾਉਣਾ ਔਖਾ ਹੈ। ਸੁਰਤ ਜਿਹੜੀ ਆ ਉਹ ਇੰਨੀ ਸੂਖਸ਼ਮ ਹੈ, ਕਿਸੇ ਥਾਂ ਜਿੱਥੇ ਜੀ ਕਰਦਾ ਦਸਵੇਂ ਦਵਾਰ 'ਚ ਐਂਟਰੀ ਕਰ ਲਓ, ਆਗਿਆ ਚੱਕਰ 'ਚ ਕਰ ਲਓ, ਜਿੱਥੇ ਕਰਨੀ ਹੈ ਕਰ ਲਓ, ਇਹ ਸੁਰਤ ਨੇ ਉੱਥੇ ਪਹੁੰਚ ਜਾਣਾ ਹੈ। ਅਸਲੀ ਚੀਜ਼ ਸ਼ਬਦ ਉੱਥੇ ਸੁਣਦਾ ਹੈ। ਤੁਸੀਂ ਇਕਾਗਰ ਚਿੱਤ ਹੋ ਕੇ ਸੁਰਤ ਨੂੰ ਸ਼ਬਦ ਦੇ ਨਾਲ ਲਾਓ। ਸ਼ਬਦ ਦੀ ਧੁਨ ਤੁਹਾਡੇ ਅੰਦਰ ਹੋ ਰਹੀ ਹੈ, ਉਹ ਧੁਨ ਤੱਕ ਪਹੁੰਚਣ ਦਾ ਯਤਨ ਕਰੋ। ਉਹਦੇ ਨਾਲ ਜਿਹੜਾ ਬਹੁਤ ਵਿਖੜਾ ਭਵ ਸਾਗਰ ਹੈ ਨਾ, ਇਹ ਐ ਤਰ ਹੋ ਜਾਂਦਾ ਜਿਵੇਂ ਮੁਰਗਾਬੀ ਪਾਣੀ 'ਚ ਰਹਿੰਦੀ ਹੋਈ ਫੰਗ ਨਹੀਂ ਭਿੱਜਣ ਦਿੰਦੀ। ਬੜੇ ਸਪਸ਼ਟ ਸ਼ਬਦਾਂ 'ਚ ਆਪ ਨੇ ਫਰਮਾਇਆ। ਨਾਨਕ ਨਾਮ ਵਖਾਣੇ ਜੀ ਸੁਰਤ ਸ਼ਬਦ ਭਵ ਸਾਗਰ, ਨਾਨਕ ਨਾਮ ਵਖਾਣੇ ਉਹ ਸੁਰਤ ਸ਼ਬਦ ਭਵ ਸਾਗਰ ਤਰੀਐ।